ਕੁਝ ਲੋਕ ਨੇ ਜੋ ਜਿਹਦੇ 'ਚ ਸਰਕਾਰ ਵੀ ਸ਼ਾਮਲ ਹੈ, ਉਹ ਇਹ ਚਾਹ ਰਹੇ ਨੇ ਕਿ ਕੁਛ ਨਾ ਕੁਛ ਪ੍ਰੋਬਲਮ ਹੋ ਜੇ, ਭਾਈ ਸਾਹਿਬ ਨੂੰ ਕੁਛ ਹੋ ਜੇ ਜਾਂ ਕੋਈ ਹੋਰ ਮਸਲਾ ਹੋ ਜੇ, ਤੇ ਇਸ ਗੱਲ ਨੂੰ ਹੇਵਾਈ ਕਰਦੇ ਨੇ ਕਿ ਦੱਸੋ ਆਹ ਮੁੱਦਾ ਤੁਹਾਡਾ ਨਹੀਂਗਾ, ਜੇ ਮੁੱਦਾ ਤੁਹਾਡਾ ਹੈ ਤਾਂ ਫੇਰ ਇਸ ਤੇ ਇਹ ਲੋਕ ਆਉਂਦੇ ਕਿਉਂ ਨਹੀਂ ਗਏ?
ਕਿਸੇ ਵੀ ਪੱਖ ਤੋਂ ਪੰਜਾਬ ਦਾ ਭਲਾ ਚਾਹੁੰਦੇ ਹੀ ਨਹੀਂ, ਕਿਸੇ ਵੀ ਪੱਖ ਤੋਂ ਪੰਜਾਬ ਨੂੰ ਪੰਜਾਬ ਦੇ ਵਾਂਗੂ ਦੇਖਣਾ ਹੀ ਨਹੀਂ ਚਾਹੁੰਦੇ, ਫਿਰ ਆਪਾਂ ਵੋਟਾਂ ਕਿਉਂ ਪਾਉਂਦੇ ਹਾਂ ਉਹਨਾਂ ਲੋਕਾਂ ਨੂੰ? ਅਸੀਂ ਜਿਤਾ ਵੀ ਉਹਨਾਂ ਦੇ।
ਪੰਜ ਲੱਖ ਕਿੱਲਾ ਡੁੱਬਿਆ ਹੈ, ਉੱਨੀ ਸੌ ਛਿਆਨਵੇਂ ਪੈਨ ਡੁੱਬੇ ਨੇ। ਕੀ ਇਹ ਕੋਈ ਦੱਸੂਗਾ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਕਿ ਨਹੀਂ?
ਆਮ ਲੋਕ ਸਵਾਲ ਨਹੀਂ ਕਰਦੇ, ਸਰਕਾਰਾਂ ਨੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ।
ਮੈਨੂੰ ਦੱਸੋ, ਆ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਨੇ, ਕੀ ਬੇਅਦਬੀ ਤੇ ਕਾਨੂੰਨ ਬਣ ਜੇ, ਇਹ 'ਚ ਗਲਤ ਕੀ ਹੈ? ਮਤਲਬ ਜੇ ਅਸੀਂ ਕਾਨੂੰਨ ਬਣਾਵਾਂਗੇ ਤਾਂ ਮਾਰ ਦਿੱਤਾ ਜਾਊਗਾ। ਅਸੀਂ ਧੱਕਾ ਕਿਹੜਾ ਕਰ ਰਹੇ ਹਾਂ? ਅਸੀਂ ਗਲਤ ਕੀ ਮੰਗ ਰਹੇ ਹਾਂ? ਜਿਹੜਾ ਕਾਨੂੰਨ ਅੱਧਾ ਹਿੰਦੁਸਤਾਨ ਬਣਾਈ ਬੈਠਾ, ਉਹ ਅਸੀਂ ਨਾ ਬਣਾਈਏ? ਪੰਜਾਬ ਦੀ ਜ਼ਮੀਨ ਪੰਜਾਬ ਦੇ ਐਗਰੀਕਲਚਰਲਿਸਟ ਹੀ ਖਰੀਦ ਸਕੇ, ਕੀ ਗਲਤ ਕਹਿ ਰਹੇ ਹਾਂ? ਪੰਜਾਬ ਦਾ ਜੋ ਬੇਸਿਕ, ਜੋ ਉਹਦਾ ਓਰੀਜਨਲ ਕਰੈਕਟਰ ਆ, ਉਹ ਬਣਿਆ ਰਵੇ, ਪੰਜਾਬ ਦੀ ਡੈਮੋਗ੍ਰਾਫੀ ਨਾ ਬਦਲੀ ਜਾਵੇ, ਗਲਤ ਕੀ ਕਹਿ ਰਹੇ ਹਾਂ? ਆਹੀ ਕੇਜਰੀਵਾਲ ਕਹਿ ਚੁੱਕਿਆ ਵੀਹ ਹਜ਼ਾਰ ਕਰੋੜ ਦੀ ਮਾਈਨਿੰਗ ਹੁੰਦੀ ਨਜਾਇਜ਼। ਹੁਣ ਰੈਵਨਿਊ ਕਿੰਨਾ? ਦੋ ਸੌ ਅਠਾਸੀ ਕਰੋੜ, ਤੇ ਬਾਕੀ ਵੀਹ ਹਜ਼ਾਰ ਕਰੋੜ ਕੌਣ ਖਾ ਗਿਆ? ਇਹਨਾਂ ਦੀ ਜੇਬ 'ਚ ਗਿਆ, ਜਿਹੜਾ ਪਹਿਲਾਂ ਇਹਨਾਂ ਦੇ ਕਾਂਗਰਸੀਆਂ ਦੀ ਜੇਬ 'ਚ ਸੀ, ਉਦੋਂ ਪਹਿਲਾਂ ਅਕਾਲੀ ਬੀਜੇਪੀ ਦੀ ਜੇਬ 'ਚ ਸੀ।
ਤੇ ਕਹਿੰਦੇ ਨੇ ਵੀ ਸਾਡੀ ਵਾਰੀ ਆ, ਹੁਣ ਉਹਨਾਂ ਨੇ ਲੁੱਟ ਲਿਆ, ਹੁਣ ਸਾਡੀ ਲੁੱਟਣ ਦੀ ਵਾਰੀ ਆ।
ਯੈਸ, ਇਹਨਾਂ ਨੂੰ ਇਤਰਾਜ਼ ਇਹ ਨਹੀਂਗਾ ਕਿ ਬਾਦਲ, ਅਮਰਿੰਦਰ, ਚੰਨੀ ਜਾਂ ਭਗਵੰਤ ਨੇ ਕੁਝ ਮਾੜਾ ਕੀਤਾ ਹੈ। ਨਾ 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 ਨਾ, ਇਹਨਾਂ ਦਾ ਇਤਰਾਜ਼ ਇਹ ਹੈ ਕਿ ਜੋ ਇਹ ਲੁੱਟੀ ਜਾਂਦੇ, ਉਹ ਅਸੀਂ ਕਿਉਂ ਨਹੀਂ ਲੁੱਟ ਰਹੇ?
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਸਮਾਣਾ ਦੇ ਵਿੱਚ ਟਾਵਰ ਮੋਰਚਾ ਲੱਗਿਆ ਨੂੰ ਤਕਰੀਬਨ ਇੱਕ ਸਾਲ ਦਾ ਸਮਾਂ ਹੋ ਚੁੱਕਿਆ। ਭਾਈ ਗੁਰਜੀਤ ਸਿੰਘ ਖਾਲਸਾ ਚਾਰ ਸੌ ਫੁੱਟ ਉੱਤੇ ਟਾਵਰ ਦੇ ਉੱਤੇ ਬੈਠੇ ਨੇ ਅਤੇ ਇਸ ਮੋਰਚੇ ਦੀ ਮੰਗ ਹੁਣ ਕੱਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕੂ ਨਹੀਂ ਤੇ ਸਗੋਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਬਣਾਉਣ ਦੀ ਹੈ ਜਿਹੜੀ ਚੱਲ ਰਹੀ ਹੈ। ਇਸ ਮੋਰਚੇ ਨੂੰ ਅੱਜ ਪੂਰਾ ਸਾਲ ਹੋ ਚੁੱਕਿਆ ਹੈ, ਪਰ ਇਸ ਨੂੰ ਲੈ ਕੇ ਹਾਲੇ ਵੀ ਸਰਕਾਰਾਂ ਦੀ ਨੀਤ ਹੈ ਜਿਹੜੀ ਸਾਫ਼ ਦਿਖਾਈ ਨਹੀਂ ਦੇ ਰਹੀ। ਸਾਡੇ ਨਾਲ Amitoj Maan ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਜਿਸ ਤਰ੍ਹਾਂ ਸਰਕਾਰਾਂ ਇਸ ਮੋਰਚੇ ਨੂੰ ਹੁਣ ਤੱਕ, ਮੈਂ ਕਹਿੰਦਾ ਵੀ ਭਾਈ ਸਾਹਿਬ ਦਾ ਜਿਹੜਾ ਸਬਰ ਪਰਖ ਰਹੀਆਂ ਨੇ ਜਾਂ ਫਿਰ ਇਸ ਮਸਲੇ ਨੂੰ ਏਜੰਡਾ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦੇ ਵਿੱਚ ਵਰਤਣਾ ਚਾਹੁੰਦੀਆਂ ਨੇ, ਕਿਵੇਂ ਲੱਗਦਾ ਤੁਹਾਨੂੰ?
ਦੋ ਤਿੰਨ ਚੀਜ਼ਾਂ ਨੇ। ਕੁਝ ਲੋਕ ਨੇ ਜੋ ਜਿਹਦੇ 'ਚ ਸਰਕਾਰ ਵੀ ਸ਼ਾਮਲ ਹੈ, ਉਹ ਇਹ ਚਾਹ ਰਹੇ ਨੇ ਕਿ ਕੁਛ ਨਾ ਕੁਛ ਪ੍ਰੋਬਲਮ ਹੋ ਜੇ, ਭਾਈ ਸਾਹਿਬ ਨੂੰ ਕੁਛ ਹੋ ਜੇ ਜਾਂ ਕੋਈ ਹੋਰ ਮਸਲਾ ਹੋ ਜੇ, ਤੇ ਇਸ ਗੱਲ ਨੂੰ ਹੇਵਾਈ ਕਰ ਦੇਣ ਜਾਂ ਇਹਦੀ ਦਿਸ਼ਾ ਬਦਲੀ ਜਾਵੇ, ਜਿਸ ਡਾਇਰੈਕਸ਼ਨ ਨੂੰ ਇਹ ਜਾ ਰਿਹਾ ਉਹਦੇ ਵਿੱਚ ਕੁਝ ਨਵਾਂ ਐਡ ਕਰ ਦਿੱਤਾ ਜਾਵੇ ਕਿ ਇਹ ਆਪਦੀ ਇਹ ਰਸਤੇ ਤੋਂ ਭਟਕ ਜੇ।
ਦੂਜੇ ਕੁਝ ਲੋਕ ਨੇ ਜਿਹੜੇ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹ ਗੱਲ ਲੰਬੀ ਜਾਵੇ ਤੇ ਇਹਦਾ ਫਾਇਦਾ ਅੱਗੇ ਇਲੈਕਸ਼ਨਾਂ 'ਚ ਲਿਆ ਜਾ ਸਕੇ। ਤੀਜੇ ਉਹ ਲੋਕ ਨੇ ਜਿਹੜੇ ਇਹਦਾ ਸਿੱਧੇ ਵਿਰੋਧ 'ਚ ਖੜੇ ਨੇ, ਜਿਹੜੇ ਹਮੇਸ਼ਾ ਹੀ ਪੰਜਾਬ ਦੀ ਹਰ ਗੱਲ ਦੇ ਵਿਰੋਧ 'ਚ ਖੜਦੇ ਨੇ, ਉਹ ਲੋਕ ਵੀ ਹੈਗੇ ਨੇ। ਔਰ ਬਦਕਿਸਮਤੀ ਨਾਲ ਪੰਜਾਬ ਦੇ ਵਿਰੋਧੀਆਂ ਨੂੰ ਅਸੀਂ ਜਿਤਾਉਂਦੇ ਵੀ ਰਹੇ ਹਾਂ, ਜਿਹੜੇ ਨਹੀਂ ਚਾਹ ਰਹੇ ਕਿ ਤੁਹਾਡੇ ਡੋਮਿਸਾਈਲ ਦਾ ਕਾਨੂੰਨ ਬਣੇ, ਜਿਹੜੇ ਨਹੀਂ ਚਾਹ ਰਹੇ ਕਿ ਬੇਅਦਬੀ ਦਾ ਕਾਨੂੰਨ ਬਣੇ, ਜਿਹੜੇ ਨਹੀਂ ਚਾਹ ਰਹੇ ਕਿ ਪੰਜਾਬ ਨੂੰ ਕਿਵੇਂ ਡੁਬੋਇਆ ਗਿਆ ਉਹਦੀ ਗੱਲ ਹੋਵੇ। ਕੋਈ ਗੱਲ ਹੀ ਨਹੀਂ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਮੁੰਡੇ ਬਾਹਰ ਜਾਣੋਂ ਹਟ ਜਾਣ, ਇੱਥੇ ਰਹਿਣ, ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ ਮਿਲਣ ਪੰਜਾਬ 'ਚ।
ਫਿਰ ਜਦੋਂ ਉਹ ਕਿਸੇ ਵੀ ਪੱਖ ਤੋਂ ਪੰਜਾਬ ਦਾ ਭਲਾ ਚਾਹੁੰਦੇ ਹੀ ਨਹੀਂ, ਕਿਸੇ ਵੀ ਪੱਖ ਤੋਂ ਪੰਜਾਬ ਨੂੰ ਪੰਜਾਬ ਦੇ ਵਾਂਗੂ ਦੇਖਣਾ ਹੀ ਨਹੀਂ ਚਾਹੁੰਦੇ, ਫਿਰ ਆਪਾਂ ਵੋਟਾਂ ਕਿਉਂ ਪਾਉਂਦੇ ਹਾਂ ਉਹਨਾਂ ਲੋਕਾਂ ਨੂੰ? ਅਸੀਂ ਜਿਤਾ ਵੀ ਉਹਨਾਂ ਨੂੰ ਦਿੰਦੇ ਹਾਂ।
That's the thing, ਆਹੀ ਮਸਲਾ ਹੈ ਔਰ ਇਹਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ, ਵਾਰ-ਵਾਰ ਦੱਸ ਰਹੇ ਹਾਂ ਜਾ ਕੇ ਕਿ ਦੱਸੋ ਆ ਮੁੱਦਾ ਤੁਹਾਡਾ ਨਹੀਂਗਾ, ਜੇ ਮੁੱਦਾ ਤੁਹਾਡਾ ਹੈ ਤਾਂ ਫੇਰ ਇਸ ਤੇ ਇਹ ਲੋਕ ਆਉਂਦੇ ਕਿਉਂ ਨਹੀਂ ਗਏ?
ਹੂੰ ਹੂੰ
ਇਹਦੇ ਤੇ ਆ ਜਾਣ, ਹਾਂ, ਇਹਦੇ ਤੇ ਆ ਜਾਣ, ਕਿਉਂ ਨਹੀਂ ਆ ਰਹੇ?
ਹੂੰ
ਜੇ ਨਹੀਂ ਆ ਰਹੇ ਤਾਂ ਤੁਸੀਂ ਇਹਨਾਂ ਨੂੰ ਅਪਣਾਉਣੇ ਕਿਉਂ? ਪ੍ਰੋਬਲਮ ਕੀ ਹੋ ਰਹੀ ਹੈ ਨਾ, ਆਜ਼ਾਦੀ ਵੇਲੇ ਚਰਚਲ ਨੇ ਕਿਹਾ ਸੀ ਤੇ ਬਾਅਦ ਚ ਜਦੋਂ ਇੱਥੇ ਕਲਿੰਟਨ ਆਇਆ ਸੀ ਉਹਨੇ ਕਿਹਾ ਸੀ, ਬੜੀ ਵਧੀਆ ਗੱਲ ਕਹੀ ਸੀ ਉਹਨਾਂ ਨੇ। ਚਰਚਲ ਨੇ ਕਿਹਾ ਸੀ ਕਿ ਹਿੰਦੁਸਤਾਨ ਦੇ ਲੋਕ ਹਜੇ ਡੈਮੋਕ੍ਰੇਸੀ ਦੇ ਕਾਬਲ ਨਹੀਂ ਗੇ, ਹਜੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ। ਤੇ ਕਲਿੰਟਨ ਨੇ ਕਿਹਾ ਸੀ ਜਦੋਂ ਉਹ ਆਏ ਸੀਗੇ ਉਹ ਕਿ ਤੁਸੀਂ ਡੈਮੋਕ੍ਰੇਸੀ ਦੇ ਬੁਰੇ ਪਹਿਲੂ ਚੋਂ ਗੁਜ਼ਰ ਰਹੇ ਹੋ, ਪਰ ਇਹ ਤੋਂ ਨਿਰਾਸ਼ ਨਾ ਹੋਇਓ ਜੇ, ਸ਼ਾਇਦ ਅੱਗੇ ਜਾ ਕੇ ਤੁਸੀਂ ਸਹੀ ਪਾਸੇ ਆ ਜਾਓਗੇ।
ਹੂੰ
ਉਹੀ ਗੱਲ ਅਸੀਂ ਕਰ ਰਹੇ ਹਾਂ। ਬੁਰਾ ਪਹਿਲੂ ਕੀ ਹੈ ਕਿ ਅਸੀਂ ਅਸਲ ਮੁੱਦੇ ਨੂੰ ਸਮਝ ਨਹੀਂ ਪਾ ਰਹੇਗੇ।
ਹੂੰ
ਅਸਲ ਮੁੱਦੇ ਤੋਂ ਅਸੀਂ ਹੋਰ ਹੀ ਗੱਲਾਂ ਕਰਕੇ ਵੋਟ ਪਾ ਦਿੰਦੇ ਹਾਂ। ਅਸੀਂ ਕਹਿ ਦਿੰਦੇ ਮੈਂ ਸਿੱਖ ਹਾਂ, ਇਹ ਹਿੰਦੂ ਹੈ, ਇਹ ਦਲਿਤ ਹੈ, ਮੈਂ ਜੱਟ ਹਾਂ, ਇਹ ਬ੍ਰਾਹਮਣ ਹੈ, ਇਹ ਸ਼ੂਦਰ ਹੈ। ਅਸੀਂ ਉਸ ਅਸਲ ਗੱਲ ਤੇ ਆਉਂਦੇ ਹੀ ਨਹੀਂ ਕਿ ਬੇਅਦਬੀ ਦਾ ਕਾਨੂੰਨ ਬਣਨਾ ਚਾਹੀਦਾ, ਡੋਮੀਸਾਈਲ ਦਾ ਕਾਨੂੰਨ ਬਣਨਾ ਚਾਹੀਦਾ।
ਹੂੰ
ਸਾਨੂੰ ਉਹਨਾਂ ਪੈਂਤੀ ਮਸਲਿਆਂ ਦੀ ਸਮਝ ਹੋਵੇ ਜਿਹਦੇ ਨਾਲ ਪੰਜਾਬ ਨੇ ਪੰਜਾਬ ਰਹਿਣਾ ਤੇ ਪੰਜਾਬ ਦਾ ਓਰੀਜਨਲ ਕਰੈਕਟਰ ਰਹਿਣਾ। ਕੀ ਆ ਜਿਹੜੇ ਡੁਬੋਏ ਗਏ ਆ, ਤੁਸੀਂ ਕਹ ਲਓ ਪੰਜ ਲੱਖ ਕਿੱਲਾ ਡੁੱਬਿਆ ਹੈ, ਉੱਨੀ ਸੌ ਛਿਆਨਵੇਂ ਪੈਨ ਡੁੱਬੇ ਨੇ, ਕੀ ਇਹ ਕੋਈ ਦੱਸੂਗਾ ਕਿ ਇਹਦੀ ਇਨਕੁਆਰੀ ਹੋਣੀ ਚਾਹੀਦੀ ਕਿ ਨਹੀਂ?
ਹੜ੍ਹਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਕੀ ਸਾਡੀ ਪੰਜਾਬ ਗੌਰਮੈਂਟ ਨੇ ਇਹਦੀ ਇਨਕੁਆਰੀ ਮੰਗੀ ਹੈ?
ਹੁਣ ਤੱਕ ਨਹੀਂ।
ਤੇ ਕਿਉਂ ਨਹੀਂ ਮੰਗ ਰਹੀ? ਜੇ ਲੋਕਾਂ ਦੀ ਗੌਰਮੈਂਟ ਹੈ, ਪੰਜਾਬ ਦੇ ਲੋਕਾਂ ਨੂੰ ਡੁਬੋਇਆ ਗਿਆ ਤਾਂ ਉਹਦੀ ਗੱਲ ਕਿਉਂ ਨਹੀਂ ਕਰ ਰਹੇਗੇ?
ਜੇ ਪੰਜਾਬ ਦੀ ਗਵਰਨਮੈਂਟ ਹੈ, ਪੰਜਾਬ ਦੇ ਲੋਕਾਂ ਨੂੰ ਡੁਬੋਇਆ ਗਿਆ ਔਰ ਇਹ ਪੰਜਾਬ ਦੀ ਗੱਲ ਨਹੀਂ ਕਰ ਰਹੇਗੀ, ਇਹਦਾ ਕਾਰਨ ਕੀ ਹੈ?
ਤਾਂ ਫਿਰ ਲੋਕ ਨੇ ਜਿਹੜੇ ਉਹ ਦੇਖ ਨਹੀਂ ਰਹੇ ਉਸ ਤਰ੍ਹਾਂ ਉਸ ਚੀਜ਼ ਨੂੰ।
ਮੈਨੂੰ ਦੱਸੋ, ਅਸੈਂਬਲੀ ਦਾ ਸੈਸ਼ਨ ਹੋਇਆ, ਕੀ ਗਵਰਨਮੈਂਟ ਨੇ, ਪੰਜਾਬ ਦੀ ਗਵਰਨਮੈਂਟ ਨੇ ਜਿਹੜੇ ਡੈਮ ਨੇ, Pong dam, Bhakra dam, including Ranjit dam ਜਿਹੜਾ ਇਹਨਾਂ ਦੇ ਥੱਲੇ ਹੈ, ਇਹਨਾਂ ਦੀ ਇਨਕੁਆਰੀ ਇੱਕ ਦਾ ਆਰਡਰ ਦੇ ਦਿੰਦੇ, ਦੂਜੇ ਦੋਵਾਂ ਦੀ ਇਨਕੁਆਰੀ ਮੰਗਦੇ, ਕਿਉਂ ਨਹੀਂ ਮੰਗੀ ਗਈ? ਜਦ ਕਿ ਆਪਾਂ ਸਾਰੇ ਕਹਿ ਰਹੇ ਹਾਂ ਕਿ ਪੰਜਾਬ ਨੂੰ ਡੁੱਬਿਆ ਨਹੀਂ ਗਿਆ ਬਾਰਿਸ਼ ਨਾਲ, ਡੁਬੋਇਆ ਗਿਆ ਡੈਮਾਂ ਨਾਲ।
ਹੂੰ ਡੈਮਾਂ ਨਾਲ।
ਜੇ ਬਾਰਿਸ਼ ਨਾਲ ਡੁੱਬਦਾ ਤਾਂ ਫਰੀਦਕੋਟ, ਬਠਿੰਡਾ ਉਹ ਕਿਉਂ ਨਾ ਡੁੱਬ ਗਏ? ਆ ਸਮਾਣਾ ਕਿਉਂ ਨਾ ਡੁੱਬ ਗਿਆ?
ਹੂੰ ਮਾਲਵਾ ਬੈਲਟ ਤਾਂ ਤਕਰੀਬਨ ਤਕਰੀਬਨ ਬਚ ਹੀ ਗਈ।
ਡੁੱਬੇ ਹੀ ਉਹ ਹੈ ਜਿੱਥੇ ਨਾਲ ਦਰਿਆ ਸੀਗੇ।
ਹੂੰ
ਉਹ ਕਿਉਂ ਪੰਜਾਬ ਗੌਰਮੈਂਟ, ਜੇ ਮੁੱਖ ਮੰਤਰੀ ਕਹਿ ਦਿੰਦਾ ਮੈਂ ਕਸਟੋਡੀਅਨ ਹੈ, ਤਾਂ ਕਸਟੋਡੀਅਨ ਸਾਹਿਬ ਪੰਜਾਬ ਦੇ ਲੋਕ ਜਿਹਦੇ ਨਾਲ ਡੁੱਬੇ ਨੇ, ਪੰਜਾਬ ਦੇ ਪੰਜ ਲੱਖ ਕਿੱਲੇ ਬਰਬਾਦ ਹੋ ਗਏ ਨੇ, ਉੱਨੀ ਸੌ ਛਿਆਨਵੇਂ ਪਿੰਡ ਬਰਬਾਦ ਹੋ ਗਏ ਨੇ, ਤੁਸੀਂ ਉਹਦੀ ਇਨਕੁਆਰੀ ਕਿਉਂ ਨਹੀਂ ਮੰਗ ਰਹੇ? ਜ਼ਿੰਮੇਵਾਰੀ ਤੈਅ ਕਰੋ ਕਿਹਦੇ ਕਰਕੇ ਹੋਇਆ ਇਹ।
ਹੂੰ
ਤੇਈ ਚ ਵੀ ਹੋਇਆ ਹੈ। ਅਸੀਂ ਤਾਂ ਕਈ ਪਿੰਡਾਂ 'ਚ ਗਏ ਆ, ਜਿਵੇਂ ਉੱਥੇ ਸੀਗਾ ਸ਼ੇਰੇ ਵਾਲਾ, ਧਰਮਕੋਟ 'ਚ ਆਉਂਦਾ ਹੈ, ਉਹ ਆਂਦੇ ਅਸੀਂ ਪਚਵੰਜਾ ਵਾਰੀ ਡੁੱਬ ਚੁੱਕੇ ਹਾਂ ਜਦੋਂ ਦੀ ਆਜ਼ਾਦੀ ਹੈ।
ਹੂੰ
ਆ ਕਿਸ਼ਨ ਸਿੰਘ ਵਾਲਾ ਸੀ, ਅਸੀਂ ਉਹਦੇ ਤੁਸੀਂ ਬੰਨ ਦੇ ਨਾਲ ਹੀ ਤਰਨਤਾਰਨ ਡਿਸਟ੍ਰਿਕਟ 'ਚ ਆਉਂਦਾ ਹੈ, ਉਹ ਆਂਦੇ ਅਸੀਂ ਚਾਲੀ ਵਾਰੀ ਡੁੱਬ ਚੁੱਕੇ ਹਾਂ, ਕਿਉਂਕਿ ਕਈ ਵਾਰੀ ਪਾਣੀ ਥੋੜ੍ਹਾ ਚੜ੍ਹਦਾ, ਕਈ ਵਾਰੀ ਜ਼ਿਆਦਾ ਚੜ੍ਹਦਾ।
ਹਾਂਜੀ, ਜ਼ਿਆਦਾ ਚੜ੍ਹ ਜਾਂਦਾ।
ਉਹ ਜਿਹੜੇ ਹਰ ਵਾਰੀ ਡੁੱਬ ਰਹੇ ਉਹਨਾਂ ਲਈ ਤੁਸੀਂ ਕਰ ਹੀ ਕੁਛ ਨਹੀਂ ਰਹੇ, ਔਰ ਜਿਹੜੇ ਡੁਬੋ ਰਹੇ ਨੇ ਡੈਮ ਉਹਨਾਂ ਦੀ ਤੁਸੀਂ ਇਨਕੁਆਰੀ ਨਹੀਂ ਮੰਗ ਰਹੇ। ਇਹਨਾਂ ਦੇ ਕਿੰਨੇ ਚੀਫ ਇੰਜੀਨੀਅਰ ਕਹਿ ਚੁੱਕੇ ਨੇ ਕਿ ਜਿਹੜੀ ਉਚਾਈ ਬੰਨਾਂ ਦੇ ਪਾਣੀ ਦਾ ਲੈਵਲ ਜਿਹੜਾ ਸਪਟੰਬਰ ਦੇ ਐਂਡ 'ਚ ਜਾਣਾ ਚਾਹੀਦਾ ਸੀ, ਉਹ ਅਗਸਤ ਦੇ ਸ਼ੁਰੂ 'ਚ ਕਿਉਂ ਅਚੀਵ ਕਰ ਲਿਆ? ਕੀ ਇਹਦੇ ਬਾਰੇ ਕੋਈ ਦੱਸੂਗਾ?
ਅਸੀਂ ਸਵਾਲ ਨਹੀਂ, ਆਮ ਲੋਕ ਸਵਾਲ ਨਹੀਂ ਕਰਦੇ, ਸਰਕਾਰਾਂ ਨੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ।
ਬਾ ਆਹੀ ਤਾਂ ਗੱਲ ਹੈ, ਜਦੋਂ ਸਰਕਾਰਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਪੰਜਾਬ ਪ੍ਰਸਤ ਹੋਣ ਦੀ ਕੀ ਲੋੜ ਹੈ, ਸਾਨੂੰ ਇਮਾਨਦਾਰ ਹੋਣ ਦੀ ਕੀ ਲੋੜ ਹੈ, ਕਿਉਂਕਿ ਲੋਕਾਂ ਦੀ ਤਾਂ ਡਿਮਾਂਡ ਹੀ ਨਹੀਂ ਗੀ ਇਹ, ਲੋਕਾਂ ਦੀ ਡਿਮਾਂਡ ਤਾਂ ਕੁਝ ਹੋਰ ਹੈ, ਫਿਰ ਉਹ ਦੱਬੀ ਆਉਂਦੇ ਨੇ।
ਸੋ ਕਿਤੇ ਨਾ ਕਿਤੇ ਮਾਨ ਸਾਹਿਬ ਇਹ ਵੀ ਲੱਗਦਾ ਕਿ ਪੰਜਾਬ ਹੈ ਜਿਹੜਾ ਉਹਨੂੰ ਦੂਜੀਆਂ ਪਾਰਟੀਆਂ, ਹੁਣ ਕਿੰਨੀਆਂ ਪਾਰਟੀਆਂ ਆ ਗਈਆਂ ਨੇ, ਹਰੇਕ ਪਾਰਟੀ ਇਹੀ ਸੋਚਦੀ ਆ ਇਹਨਾਂ ਨੇ ਲੁੱਟ ਲਿਆ, ਇਸ ਤੋਂ ਬਾਅਦ ਹੁਣ ਸਾਡੀ ਵਾਰੀ ਆ, ਅਸੀਂ ਵੀ ਲੁੱਟ ਲਈਏ। ਇਹ ਕੋਈ ਨਹੀਂ ਸੋਚਦਾ ਕਿ ਪੰਜਾਬ ਹੈ ਜਿਹੜਾ ਉਹਦੀ ਡਿਵੈਲਪਮੈਂਟ ਕਰੀਏ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਕਾਨੂੰਨ ਦੀ ਗੱਲ ਕਰ ਰਹੇ ਹਾਂ ਆਪਾਂ, ਕਾਨੂੰਨ ਬਣਨਾ ਚਾਹੀਦਾ, ਹੋਰ ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ, ਉਹਨਾਂ ਦੀ ਤਾਂ ਗੱਲ ਹੀ ਨਹੀਂ ਕਰਦਾ ਕੋਈ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਪੁੱਛਦਾ, ਪੰਜਾਬ ਦੇ ਲੋਕਾਂ ਨੇ ਦੁਨੀਆ ਦੇ ਵਿੱਚ ਜਾ ਕੇ ਝੰਡੇ ਗੱਡ ਤੇ, ਜੰਗਜੂ ਵੀ ਕਮਾਲ ਦੇ ਨੇ, ਮਿਹਨਤੀ ਵੀ ਕਮਾਲ ਦੇ ਨੇ, ਦੇਸ਼ ਦਾ ਢਿੱਡ ਭਰਿਆ।
ਹੂੰ ਹੂੰ
ਅੱਜ ਪੰਜਾਬ ਦਾ ਸੂਬਾ ਇੱਕ ਨੰਬਰ ਤੋਂ ਆਖਰੀ ਨੰਬਰ ਤੇ ਕਿਵੇਂ ਪਹੁੰਚ ਗਿਆ? ਅੱਜ ਪੰਜਾਬ ਸਿਰ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਕਿਵੇਂ ਹੋ ਗਿਆ? ਇਕਨੋਮੀ ਦਾ ਸਾਈਜ਼ ਦਸ ਲੱਖ ਕਰੋੜ ਹੈ। ਇਹ ਕਿਹਨੇ ਕੀਤਾ ਹੈ? ਕੀ ਇਹ ਸਰਕਾਰਾਂ ਦੋਸ਼ੀ ਨਹੀਂ ਗੀਆਂ?
ਹੂੰ
ਅੱਜ ਤੱਕ ਪੰਜਾਬ ਦੇ ਡੋਮਿਸਾਈਲ ਦਾ ਕਾਨੂੰਨ ਕਿਉਂ ਨਹੀਂ ਬਣਿਆ?
ਮਹਾਰਾਸ਼ਟਰ ਦੇ ਵਿੱਚ ਤੀਜੀ ਲੈਂਗੁਏਜ ਦੇ ਤੌਰ ਤੇ ਉਹ ਬਿੱਲ ਲੈ ਕੇ ਆਉਂਦੇ, ਹਿੰਦੀ ਦਾ ਰੌਲਾ ਪੈ ਜਾਂਦਾ ਮਹਾਰਾਸ਼ਟਰ 'ਚ। ਸਾਡੇ ਇੱਥੇ ਕਦੋਂ ਦਾ ਹਾਈ ਕੋਰਟ ਕਹਿ ਚੁੱਕਿਆ ਦੋ ਹਜ਼ਾਰ ਨੌਂ ਦਾ ਕਿ ਜਿੰਨੇ ਡਿਸਟ੍ਰਿਕਟ ਕੋਰਟ ਨੇ ਉੱਥੇ ਜਿਹੜਾ ਜੱਜਾਂ ਦੇ ਫੈਸਲੇ ਪੰਜਾਬੀ ਚ ਹੋਣ, ਇੱਕ ਥੋੜਾ ਜਿਹਾ ਮਿਨੀਮਮ ਪੈਸੇ ਦੇ ਦਿਓ। ਗਵਰਨਮੈਂਟ ਨਹੀਂ ਦੇ ਰਹੀ। ਕੀ ਕਿਸੇ ਸਾਡੇ ਬੰਦਿਆਂ ਨੇ ਜਦੋਂ ਵੋਟ ਪਾਉਣੇ ਆਪਾਂ ਗੱਲ ਕਰਦੇ ਹਾਂ?
ਕਿਸੇ ਨੇ ਗੱਲ ਹੀ, ਮਸਲਾ ਹੀ ਨਹੀਂ ਪਤਾ ਆਪਾਂ ਨੂੰ।
ਸਾਡਾ ਪੰਜਾਬ ਦਾ ਸਾਰਾ ਪਾਣੀ ਕਾਲਾ ਹੋ ਗਿਆ ਹੈ। ਪੰਜਾਬ ਦਾ ਪਾਣੀ ਨਾ ਪੀਣ ਯੋਗ ਹੈ, ਨਾ ਇਹ ਨਹਾਉਣ ਯੋਗ ਹੈ, ਨਾ ਇਹ ਖੇਤੀਬਾੜੀ ਯੋਗ ਹੈ। ਇਹਦੀ ਗੱਲ ਸ਼ਰੇਆਮ ਹੋ ਰਹੀ ਹੈ।
ਹੂੰ
ਇਹਦੀ ਗੱਲ ਰਾਜ ਸਭਾ 'ਚ ਕਮੇਟੀ ਪੇਸ਼ ਹੋ ਚੁੱਕੀ ਹੈ, ਉਹਦੇ 'ਚ ਨਹੀਂ ਹੋ, ਉਹਦੇ 'ਚ ਹੋ ਗਈ ਕਿ ਪੰਜਾਬ ਦੇ ਮੁੱਦਾ ਹੀ ਨਹੀਂ ਗਏ ਇਹ। ਆ ਸਾਡਾ ਮੁੱਖ ਮੰਤਰੀ ਤੇ ਸਪੀਕਰ ਇਹ ਘੁੰਮਦੇ ਨਹੀਂ ਰਹੇਗੇ ਪੰਜਾਬ ਦੇ ਬੁੱਢੇ ਨਾਲੇ ਤੇ।
ਹੂੰ
ਹੁਣ ਇਹਨਾਂ ਨੂੰ ਬੁੱਢਾ ਨਾਲਾ ਦੀਦਾ ਨਹੀਂਗਾ। ਆ ਜਾਓ ਜੀ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਨਹੀਂ ਤਾਂ ਹੁਣ ਇਹਨਾਂ ਨੂੰ ਦੀਦਾ ਨਹੀਂ ਬੁੱਢਾ ਨਾਲਾ।
ਹੂੰ
ਜੇ ਦੀਦਾ ਹੈ ਤਾਂ ਉਹਦੀ ਗੱਲ ਕਿਉਂ ਨਹੀਂ ਕਰਦੇਗੇ? ਇਹ ਸਾਨੂੰ ਇਹਨਾਂ ਗੱਲਾਂ ਤੇ ਜਾਣਾ ਪਊਗਾ। ਜੇ ਆਪਾਂ ਇਹਨਾਂ ਗੱਲਾਂ ਤੇ ਨਹੀਂ ਜਾਵਾਂਗੇ ਤਾਂ ਜੋ ਹਾਲਤ ਪੰਜਾਬ ਦੀ ਹੋਊਗੀ, ਅੱਗੋਂ ਫਰਦਰ ਹੋਰ ਖਰਾਬ ਹੋ ਜੂਗੀ। ਮੈਨੂੰ ਦੱਸੋ, ਆ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਨੇ, ਕੀ ਬੇਅਦਬੀ ਤੇ ਕਾਨੂੰਨ ਬਣ ਜੇ, ਇਹ 'ਚ ਗਲਤ ਕੀ ਹੈ?
ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਸੀ ਵੀ ਮੈਂ ਕਾਨੂੰਨ ਬਣਾਉਂਗਾ। ਵੋਟਾਂ ਤੋਂ ਪਹਿਲਾਂ ਇਹ ਗੱਲ ਕਹੀ ਹੈ ਲੋਕਾਂ ਨੂੰ ਕਿ ਮੈਂ ਕਾਨੂੰਨ ਬਣਾਉਂਗਾ, ਤੁਸੀਂ ਵੋਟਾਂ ਪਾਓ।
ਹੁਣ ਦੱਸੋ, ਇਹਨਾਂ ਨੇ ਸੈਸ਼ਨ ਬੁਲਾ ਰਿਹਾ, ਪੰਜਾਬ ਦੀ ਅਸੈਂਬਲੀ ਦੀ ਹਿਸਟਰੀ 'ਚ ਛੇ ਮਹੀਨੇ ਲਈ ਕੋਈ ਕਾਨੂੰਨ ਸਿਲੈਕਟ ਕਮੇਟੀ ਜਾਂ ਸਟੈਂਡਿੰਗ ਕਮੇਟੀ ਨੂੰ ਦਿੱਤਾ ਨਹੀਂ ਗਿਆ। ਇਹ ਕਿਉਂ ਦਿੱਤਾ ਹੈ? ਅਬ ਵਾਟਰ ਐਕਟ ਦੀ ਅਮੈਂਡਮੈਂਟ ਸੀ ਚੁਹੱਤਰ ਦੀ ਕਿ ਪਾਣੀ ਜੋ ਗੰਦਾ ਕਰਦੇ ਨੇ ਉਹਨਾਂ ਬੰਦਿਆਂ ਨੂੰ ਸਜ਼ਾ ਹੁੰਦੀ ਸੀ ਛੇ ਸਾਲ ਦੀ। ਇਹ ਚੁਹੱਤਰ ਦਾ ਕਾਨੂੰਨ ਹੈ। ਉਹਦੀ ਅਮੈਂਡਮੈਂਟ ਇਹਨਾਂ ਨੇ ਦੋ ਮਿੰਟਾਂ 'ਚ ਕਰਤੀ, ਕੋਈ ਪਾਰਟੀ ਬੋਲੀ ਵੀ ਨਹੀਂ ਉਹਦੇ ਤੇ ਕਿ ਪਾਣੀ ਗੰਦਾ ਕਰੋ ਸਜ਼ਾ ਨਹੀਂ ਹੋਊਗੀ, ਸਿਰਫ ਜੁਰਮਾਨਾ ਹੋਊ, ਦੋ ਮਿੰਟਾਂ 'ਚ। ਤੇ ਜਦੋਂ ਬੇਅਦਬੀ ਦੇ ਕਾਨੂੰਨ ਬਣਾਉਣਾ ਪਿਆ ਛੇ ਮਹੀਨੇ ਲਈ ਬੇਅਦ ਇਹਨੂੰ ਦੇਤਾ ਸਿਲੈਕਟ ਕਮੇਟੀ ਨੂੰ।
ਨਾਲੇ ਆ ਪਾਣੀ ਵਾਲਾ ਕਾਨੂੰਨ ਤਾਂ ਡਾਇਰੈਕਟ ਲੋਕਾਂ ਦੇ ਨਾਲ ਸੰਬੰਧਿਤ ਸੀ। ਬੇਅਦਬੀ ਤਾਂ ਦੇਖੋ ਆਪਾਂ ਗੁਰੂ ਸਾਹਿਬ ਦੀ ਸਤਿਕਾਰ ਦੀ ਗੱਲ ਆ, ਇਹ ਇਹ ਤਾਂ ਬਣਨੀ ਓ ਚਾਹੀਦੀ ਹੈ, ਚਾਹੇ ਕਿਸੇ ਵੀ ਧਰਮ ਦੀ ਆ। ਹਰੇਕ ਧਰਮ ਦੀ ਗੱਲ ਕਰਦੇ ਨੇ, ਇਕੱਲੇ ਇਹ ਸਿੱਖਾਂ ਦੇ ਨਹੀਂ ਹੈਗੇ, ਹਿੰਦੂ, ਮੁਸਲਿਮ, ਈਸਾਈ, ਜਿੰਨੇ ਵੀ ਆਪਣੇ ਪੰਜਾਬ 'ਚ ਧਰਮ ਨੇ।
ਸ਼ੇਰਾ, ਮੈਂ ਉਹੀ ਤਾਂ ਗੱਲ ਕਹਿ ਰਿਹਾ ਕਿ ਜਿੰਨਾ ਪੰਜਾਬ ਪੱਖੀ ਗੱਲਾਂ ਨੇ ਉਹ ਕਿਉਂ ਨਹੀਂ ਕਰ ਰਹੇ? ਆ ਅਸੀਂ ਹੁਣੇ ਜੇ ਡੋਮੀਸਾਈਲ ਦੀ ਗੱਲ ਕੀਤੀ ਆ, ਹਿਮਾਚਲ ਉਹ ਕਾਨੂੰਨ ਬਹੱਤਰ ਦਾ ਬਣਾਈ ਬੈਠਾ, ਉਹ ਤੇ ਉਹ ਤੇ ਬੋਨਾਫਾਈਡ ਕਹਿ ਦਿੰਦੇ ਨੇ।
ਹੂੰ
ਰਾਜਸਥਾਨ ਬਾਹਠ ਦੇ ਵਿੱਚ ਬਣਾ ਲਿਆ, ਈਸਟਰਨ ਸਟੇਟਾਂ 'ਚ ਬਣ ਗਿਆ, ਤਿੰਨ ਸੌ ਇਕਹੱਤਰ ਏ ਬੀ ਸੀ ਡੀ ਕਿੰਨੇ ਲੈ ਲਓ, ਸਾਰੇ ਈਸਟਰਨ ਸਟੇਟ, ਸਾਊਥ ਸਟੇਟ ਬਣਾਈ ਬੈਠੇ। ਪੰਜਾਬ 'ਚ ਉਹ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ? ਕੀ ਇਹ ਦੱਸਣਗੇ ਉਹ 'ਚ ਗਲਤ ਕੀ? ਪੰਜਾਬ ਦੇ ਮੁੰਡਿਆਂ ਨੂੰ ਪੰਜਾਬ 'ਚ ਨੌਕਰੀਆਂ ਮਿਲਣ, ਅਸੀਂ ਗਲਤ ਕਹਿ ਰਹੇ ਹਾਂ? ਪੰਜਾਬ ਦੀ ਜ਼ਮੀਨ ਪੰਜਾਬ ਦੇ ਐਗਰੀਕਲਚਰਿਸਟ ਹੀ ਖਰੀਦ ਸਕੇ, ਕੀ ਗਲਤ ਕਹਿ ਰਹੇ ਹਾਂ? ਪੰਜਾਬ ਦਾ ਜੋ ਬੇਸਿਕ ਜੋ ਉਹਦਾ ਓਰੀਜਨਲ ਕਰੈਕਟਰ ਆ ਉਹ ਬਣਿਆ ਰਵੇ, ਪੰਜਾਬ ਦੀ ਡੈਮੋਗ੍ਰਾਫੀ ਨਾ ਬਦਲੀ ਜਾਵੇ, ਗਲਤ ਕੀ ਕਹਿ ਰਹੇ ਹਾਂ?
ਹੂੰ
ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਆ ਗਲਤ, ਅਸੀਂ ਚੇਂਜ ਕਰ ਲਾਂਗੇ। ਤੇ ਉਹਦੀ ਬਜਾਏ ਮੁੱਖ ਮੰਤਰੀ ਕੀ ਕਹਿ ਰਿਹਾ? ਤੁਹਾਡੇ ਬੰਦਿਆਂ ਨੂੰ ਉੱਥੇ ਕਲਕੱਤੇ 'ਚ ਮਾਰ ਦਿੱਤਾ। ਉਹ ਬੰਦਿਆ ਰੱਬ ਦਿਆ, ਮਤਲਬ ਜੇ ਅਸੀਂ ਕਾਨੂੰਨ ਬਣਾਵਾਂਗੇ ਤਾਂ ਮਾਰ ਦਿੱਤਾ ਜਾਊਗਾ।
ਅਸੀਂ ਧੱਕਾ ਕਿਹੜਾ ਕਰ ਰਹੇ ਹਾਂ? ਅਸੀਂ ਗਲਤ ਕੀ ਮੰਗ ਰਹੇ ਹਾਂ?
ਹੂੰ
ਜਿਹੜਾ ਕਾਨੂੰਨ ਅੱਧਾ ਹਿੰਦੁਸਤਾਨ ਬਣਾਈ ਬੈਠਾ, ਉਹ ਅਸੀਂ ਨਾ ਬਣਾਈਏ?
ਹੂੰ
ਜੇ ਸਾਡਾ ਪਾਣੀ ਗੰਦਾ ਹੋ ਰਿਹਾ ਸੀ, ਉਹਦੀ ਗੱਲ ਕਰੀਏ, ਮੁੱਖ ਮੰਤਰੀ ਤੇ ਸਪੀਕਰ ਤੁਰਦੇ ਨਹੀਂ ਸੀ ਬੁੱਢੇ ਨਾਲੇ ਤੇ, ਹੁਣ ਇਹਨਾਂ ਨੂੰ ਦਿਸਣੋਂ ਬੰਦ ਹੋ ਗਿਆ। ਜਾਂ ਦੱਸ ਦੇਣ ਉਦੋਂ ਗਲਤ ਬੋਲ ਰਹੇ ਸੀ ਕਿ ਹੁਣ? ਮੈਂ ਦੱਸਦਾ, ਉਦੋਂ ਇਹਨਾਂ ਨੂੰ ਵੋਟ ਚਾਹੀਦੀ ਸੀ, ਹੁਣ ਨੋਟ ਚਾਹੀਦੇ, ਚੁੱਪ ਕਰ ਗਏ। ਕੀ ਇਹ ਪਹਿਲਾਂ ਪੰਥ ਦੇ ਨਾਂ ਤੇ ਜਿੰਨੇ ਬਣੇ ਹੋਏ ਚੁੱਲ੍ਹੇ ਨੇ, ਕੀ ਇਹਨਾਂ ਨੂੰ ਆਦੀ ਦੇ ਨਹੀਂ? ਭਾਈ ਗੁਰਜੀਤ ਸਿੰਘ ਉੱਪਰ ਬੈਠੇ ਹੋਏ। ਬੇਅਦਬੀ ਸਾਡੇ, ਮਤਲਬ ਅਸੀਂ ਕਿੰਨੇ ਵਾਰੀ ਕਹਿ ਚੁੱਕੇ, ਕਮਿਊਨਲ ਟੈਨਸ਼ਨ ਹੋ ਰਹੀ ਹੈ। ਇੱਕ ਬੰਗਾਲ ਦੇ ਵਿੱਚ ਰੇਪ ਤੋਂ ਬਾਅਦ ਫਾਂਸੀ ਦੀ ਸਜ਼ਾ ਹੋਵੇ, ਇਹ ਬੰਗਾਲ ਨੇ ਕਾਨੂੰਨ ਬਣਾਤਾ, ਇੱਕ ਘਟਨਾ ਹੋਈ ਸੀ।
ਹੂੰ
ਲਵ ਜਿਹਾਦ ਦਾ ਯੂਪੀ ਨੇ ਬਣਾਤਾ, ਹਿਮਾਚਲ ਨੇ ਬਣਾਤਾ, ਕੀ ਅਸੀਂ ਨਹੀਂ ਬਣਾ ਸਕਦੇ? ਜਿੱਥੇ ਵਾਰ-ਵਾਰ ਇਹ ਘਟਨਾ ਹੋ ਰਹੀ ਹੈ। ਆ ਹੁਣੇ ਜੇ ਜੰਮੂ ਚ ਹੋਈ, ਜੰਮੂ ਵਾਲਿਆਂ ਨੂੰ ਅਸੀਂ ਕਹੀਏ ਕਿ ਕਾਨੂੰਨ ਬਣਾਓ, ਕੀ ਕਹਿਣਗੇ?
ਹੂੰ
ਪਹਿਲਾਂ ਆਪਦੇ ਤਾਂ ਬਣਾ ਲਓ।
ਪਹਿਲਾਂ ਤੁਸੀਂ ਬਣਾਓ, ਫਿਰ ਉਹ ਦੂਜੀ ਸਟੇਟ 'ਚ ਬਣ ਸਕਦਾ।
ਕੀ ਪੰਜਾਬ ਨੂੰ ਇਹ ਨਜ਼ੀਰ ਨਹੀਂ ਬਣਾਉਣੀ ਚਾਹੀਦੀ ਬਾਕੀ ਸੂਬਿਆਂ ਲਈ?
ਹੂੰ ਜੀ
ਬਣਾਉਣੀ ਚਾਹੀਦੀ ਹੈ। ਪਰ ਇੱਥੇ ਕੀ ਕੋਸ਼ਿਸ਼ ਹੋ ਰਹੀ ਹੈ? ਜਾਂ ਤਾਂ ਡਿਲੇ ਕਰ ਦਿਓ, ਠੰਡੇ ਬਸਤੇ 'ਚ ਪਾ ਦਿਓ ਛੇ ਮਹੀਨੇ ਲਈ, ਬਾਅਦ 'ਚ ਹੋਰ ਮੁੱਦੇ ਉਠਾ ਦਿਓ, ਜਾਂ ਵਿੱਚ ਇਹੋ ਜਿਹੀਆਂ ਗੱਲਾਂ ਵਾੜ ਦਿਓ ਕਿ ਦਿਸ਼ਾ ਭ੍ਰਮਤ ਹੋ ਜੇ, ਤੇ ਜਾਂ ਇਹਨੂੰ ਇੰਨਾ ਲੰਮਾ ਖਿੱਚੋਗੇ ਇਲੈਕਸ਼ਨਾਂ ਦੇ ਵਿੱਚ ਫਾਇਦੇ ਦੀ ਗੱਲ ਬਣ ਜੇ। ਇਹ ਸਾਰਾ ਕੁਝ ਜੋ ਹੈ, ਇਹ ਕਿਉਂ ਹੁੰਦਾ ਹੈ? ਕਿਉਂਕਿ ਸਾਡੇ ਲੋਕ ਮੁੱਦਿਆਂ ਤੇ ਨਹੀਂ ਆਉਂਦੇ। ਕੀ ਲੋਕ ਮੁੱਦਿਆਂ ਦੀ ਗੱਲ ਕਰਨਗੇ, ਉਦੋਂ ਅਸੀਂ ਹਿੰਦੂ ਹੋ ਜਾਂਦੇ ਆ, ਸਿੱਖ ਹੋ ਜਾਂਦੇ ਆ, ਦਲਿਤ ਹੋ ਜਾਂਦੇ ਆ, ਜੱਟ ਹੋ ਜਾਂਦੇ ਆ, ਬ੍ਰਾਹਮਣ ਹੋ ਜਾਂਦੇ, ਸ਼ੂਦਰ ਹੋ ਜਾਂਦੇ ਆ। ਉਦੋਂ ਅਸੀਂ ਪੰਜਾਬੀ ਨਹੀਂ ਰਹਿੰਦੇ, ਉਦੋਂ ਅਸੀਂ ਆਪਦੀਆਂ ਮੰਗਾਂ ਤੇ ਪਹਿਰਾ ਨਹੀਂ ਦਿੰਦੇ।
ਹੂੰ ਨਾਲੇ ਜੇ
ਹੁਣ ਰੌਲਾ ਪਾਈ ਜਾਂਦੇ ਪੰਜ ਲੱਖ ਕਿੱਲਾ ਡਬੋਤਾ, ਉੱਨੀ ਸੌ ਛਿਆਨਵੇਂ ਪਿੰਡ ਡਬੋਤੇ, ਤੇ ਡੈਮਾਂ ਦੀ ਇਨਕੁਆਰੀ ਨਹੀਂ ਮੰਗਣੀ। ਕੋਈ ਮੈਨੂੰ ਇੱਕ ਗੱਲ, ਮੈਂ ਤੁਹਾਨੂੰ ਪੈਂਤੀ ਮਸਲੇ ਗਿਣਾ ਦਿੰਦਾ, ਇੱਕ ਤੇ ਵੀ ਖੜੀ ਹੋਵੇ, ਕੱਲੀ ਆਹ ਵਾਲੇ ਨਹੀਂ, ਇਨਕਲਾਬੀ ਇਦੂੰ ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ ਦੱਸ ਦਿਓ ਮੈਨੂੰ ਕਿੱਥੇ ਹੈ। ਜੇ ਨਹੀਂ, ਜੇ ਖੜੇ ਹੁੰਦੇ ਤਾਂ ਅੱਜ ਸਾਢੇ ਚਾਰ ਲੱਖ ਕਰੋੜ ਕਰਜ਼ਾ ਹੁੰਦਾ। ਅੱਜ ਪੰਜਾਬ ਦੀ ਹਰ ਜ਼ਮੀਨ ਵੇਚੀ ਜਾ ਚੁੱਕੀ ਹੈ। ਹੁਣ ਇਹ ਯੂਨੀਵਰਸਿਟੀ ਦੀਆਂ ਗਰਾਊਂਡਾਂ ਨੂੰ ਪੈ ਗਏ, ਪਹਿਲਾਂ ਲੈਂਡ ਪੂਲਿੰਗ ਰਾਹੀਂ ਆਏ, ਮੁੰਡੇ ਸਾਡੇ ਬਾਹਰ ਜਾ ਰਹੇ ਆ, ਵਸਾਉਣਾ ਕਿਹਨੂੰ ਸੀ? ਫੇਰ ਆਂਦੇ ਹਾਈ ਰਾਈਜ਼ ਬਿਲਡਿੰਗ, ਤੁਹਾਨੂੰ ਪਤਾ ਨਹੀਂ ਅਜੇ ਇਹਨਾਂ ਨੇ ਦੋ ਸੌ ਫਲੋਰ ਤੱਕ ਭਲਾ ਬਿਲਡਿੰਗ ਬਣਾ ਲਓ, ਉਹਦੀ ਪਰਮਿਸ਼ਨ ਦੇਈ ਜਾਂਦੇ ਨੇ। ਫੇਰ ਆਂਦੇ ਪੰਚਾਇਤਾਂ ਦੀਆਂ ਜ਼ਮੀਨਾਂ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਂ ਤੇ ਅਸੀਂ ਇੱਕ ਬਿਲਡਿੰਗ ਬਣਾਵਾਂਗੇ ਤੇ ਬਾਕੀ ਜ਼ਮੀਨ ਵੇਚ ਲੈਣਗੇ। ਹੁਣ ਆ ਪੀ ਡਬਲਿਊ ਡੀ ਤੇ ਬਿਜਲੀ ਬੋਰਡ ਤੇ ਯੂਨੀਵਰਸਿਟੀ ਦੀਆਂ ਜ਼ਮੀਨਾਂ ਹੜੱਪਣ ਨੂੰ ਫਿਰਦੇ ਨੇ। ਕੀ ਸਾਡੇ ਪੰਜਾਬ ਵਾਲੇ ਇਹਨਾਂ ਗੱਲਾਂ ਤੇ ਰਿਐਕਟ ਕਰਨਗੇ? ਪਿਛਲੀਆਂ ਗਵਰਨਮੈਂਟਾਂ ਵੀ ਆ ਕਰ ਚੁੱਕੀਆਂ। ਜੇ ਕਰਦੇ ਹੁੰਦੇ ਤਾਂ ਮੌਸਮੀ ਲੀਡਰ ਜਿਹੜੇ ਨਿਕਲੇ ਨੇ ਹੁਣ, ਜਿਨ੍ਹਾਂ ਨੂੰ ਸੰਤਾਂ ਦੀ ਰਜਾਈ ਵੀ ਨਜ਼ਰ ਆ ਗਈ, ਜਿਨ੍ਹਾਂ ਨੂੰ ਹੁਣੇ ਸਡਨਲੀ ਤਿੰਨ ਚਾਰ ਮਹੀਨੇ ਜਦੋਂ ਸਾਲ ਕਮੈਂਟਰੀਆਂ ਕਰਨ ਤੋਂ ਬਾਅਦ ਵੇਲ ਮਿਲ ਗਈ, ਹੁਣ ਇੱਧਰ ਨੂੰ ਭੱਜ ਪਏ।
ਹੂੰ
ਕੀ ਇਹ ਲੋਕ ਰਿਐਕਟ ਕਰਨਗੇ ਉਹਨਾਂ ਨੂੰ?
ਜਾਂ ਇਹ ਹਮੇਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਫਿਰ ਭੱਜ ਜਾਣਗੇ। ਆ ਹੁਣੇ ਜੇ ਇੱਥੇ ਸਮਾਣੇ ਦੇ ਵਿੱਚ ਸੱਤ ਮੁੰਡੇ ਮਾਰੇ ਗਏ ਸੀ, ਹਿੰਦੂ ਫੈਮਿਲੀਜ਼ ਦੇ ਸੀ। ਸੱਤ ਮੁੰਡੇ ਜਦੋਂ ਮਾਰੇ ਗਏ ਤਾਂ ਬਹੁਤ ਸਾਰੀਆਂ ਪਾਰਟੀਆਂ ਦੇ ਲੀਡਰ ਆਏ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਅਖੀਰ ਤੇ ਮੈਂ ਬੋਲਣਾ ਸੀ, ਮੈਂ ਕਿਹਾ ਇੱਕ ਦੱਸਿਓ ਜੇ ਇਹ ਜਿਹੜੇ ਬੰਦੇ ਮਾਰੇ ਗਏ ਨੇ ਬੱਚੇ, ਇਹ ਨਜਾਇਜ਼ ਟਿੱਪਰ ਨੇ ਮਾਰੇ ਜੋ ਨਜਾਇਜ਼ ਮਾਈਨਿੰਗ ਸੀਗੀ। ਤੁਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠੇ ਹੋ, ਵਾਅਦਾ ਕਰਦੇ ਹੋ ਕਿ ਨਜਾਇਜ਼ ਮਾਈਨਿੰਗ ਬੰਦ ਹੋਊਗੀ ਜੇ ਤੁਹਾਡੀ ਸਰਕਾਰ ਬਣ ਗਈ। ਇੱਕ ਬੰਦਾ ਨਹੀਂ ਬੋਲਿਆ, ਇੱਕ ਲੀਡਰ ਨਹੀਂ ਬੋਲਿਆ ਕਿ ਨਜਾਇਜ਼ ਮਾਈਨਿੰਗ ਬੰਦ ਹੋਊਗੀ। ਆਹੀ ਕੇਜਰੀਵਾਲ ਕਹਿ ਚੁੱਕਿਆ ਵੀਹ ਹਜ਼ਾਰ ਕਰੋੜ ਦੀ ਮਾਈਨਿੰਗ ਹੁੰਦੀ ਨਜਾਇਜ਼। ਹੁਣ ਰੈਵਨਿਊ ਕਿੰਨਾ? ਦੋ ਸੌ ਅਠਾਸੀ ਕਰੋੜ, ਤੇ ਬਾਕੀ ਵੀਹ ਹਜ਼ਾਰ ਕਰੋੜ ਕੌਣ ਖਾ ਗਿਆ? ਇਹਨਾਂ ਦੀ ਜੇਬ 'ਚ ਗਿਆ, ਜਿਹੜਾ ਪਹਿਲਾਂ ਇਹਨਾਂ ਦੇ ਕਾਂਗਰਸੀਆਂ ਦੀ ਜੇਬ 'ਚ ਸੀ, ਉਦੋਂ ਪਹਿਲਾਂ ਅਕਾਲੀ ਬੀਜੇਪੀ ਦੀ ਜੇਬ 'ਚ ਸੀ।
ਉਹੀ ਗੱਲ ਆ ਗਈ ਨਾ ਜਿਹੜੀ ਮੈਂ ਪਹਿਲਾਂ ਕਹਿੰਦਾ ਸੀ ਵੀ ਇਹ ਕਹਿੰਦੇ ਨੇ ਵੀ ਸਾਡੀ ਵਾਰੀ ਆ, ਹੁਣ ਉਹਨਾਂ ਨੇ ਲੁੱਟ ਲਿਆ, ਹੁਣ ਸਾਡੀ ਲੁੱਟਣ ਦੀ ਵਾਰੀ ਆ।
ਯੈਸ, ਇਹਨਾਂ ਨੂੰ ਇਤਰਾਜ਼ ਇਹ ਨਹੀਂਗਾ ਕਿ ਬਾਦਲ, ਅਮਰਿੰਦਰ, ਚੰਨੀ ਜਾਂ ਭਗਵੰਤ ਨੇ ਕੁਝ ਮਾੜਾ ਕੀਤਾ ਹੈ। ਨਾ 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 ਨਾ, ਇਹਨਾਂ ਦਾ ਇਤਰਾਜ਼ ਇਹ ਹੈ ਕਿ ਜੋ ਇਹ ਲੁੱਟੀ ਜਾਂਦੇ ਉਹ ਅਸੀਂ ਕਿਉਂ ਨਹੀਂ ਲੁੱਟ ਰਹੇ? ਹਾਂਜੀ, ਇਹਨਾਂ ਨੂੰ ਇਤਰਾਜ਼ ਆ ਹੈ। This is the problem.
ਸੋ ਕਿਤੇ ਨਾ ਕਿਤੇ ਵੱਡਾ ਸਵਾਲ ਬਾਈ ਹੋਰਾਂ ਨੇ ਕਰਿਆ ਜਿਹੜਾ ਕਿ ਜਿਹੜੀਆਂ ਸਰਕਾਰਾਂ ਨੇ ਉਹ ਕਿਉਂ ਨਹੀਂ ਆਖਰ ਦੇ ਵਿੱਚ ਇਹ ਕਾਨੂੰਨ ਬਣਾਉਂਦੀਆਂ, ਸਰਕਾਰਾਂ ਕਿਉਂ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਕਿ ਕੋਈ ਸਖਤ ਫੈਸਲਾ ਲੈਂਦੀਆਂ। ਕਾਰਨ ਸਾਡੇ ਲੋਕਾਂ ਦੇ ਵਿੱਚ ਕਮੀ ਵੀ ਆ, ਅਸੀਂ ਕਿਤੇ ਇੰਨਾ ਇਕੱਠ ਨਹੀਂ ਕਰ ਸਕੇ, ਅਸੀਂ ਸਿਰ ਨਹੀਂ ਜੋੜ ਸਕੇ ਕਿ ਅਸੀਂ ਸਰਕਾਰਾਂ ਨੂੰ ਪ੍ਰੈਸ਼ਰਾਈਜ਼ ਕਰ ਸਕੀਏ ਕਿ ਹਾਂ ਤੁਸੀਂ ਇਹ ਕਾਨੂੰਨ ਸਾਨੂੰ ਬਣਾ ਕੇ ਦੇਵੋ। ਅਸੀਂ ਸਵਾਲ ਕਰਨਾ ਜ਼ਰੂਰੀ ਨਹੀਂ ਸਮਝਿਆ, ਸਰਕਾਰਾਂ ਨੇ ਜਵਾਬ ਦੇਣਾ ਨਹੀਂ ਜ਼ਰੂਰੀ ਸਮਝਿਆ, ਜਿਸ ਕਰਕੇ ਅੱਜ ਤੱਕ ਅਸੀਂ ਇਸੇ ਤਰ੍ਹਾਂ ਰੁਲ ਰਹੇ ਹਾਂ ਤੇ ਪੰਜਾਬ ਆ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਪੰਜਾਬ ਹੁਣ ਢਹਿੰਦੀ ਕਲਾ ਵੱਲ ਹੁੰਦਾ ਜਾ ਰਿਹਾ ਹੈ। ਸੋ ਵੱਡਾ ਸਵਾਲ ਹੈ, ਤੁਸੀਂ ਕਿਤੇ ਨਾ ਕਿਤੇ ਬਾਈ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਇਸ ਤੇ ਗੌਰ ਫਰਮਾਉਣ ਦੀ ਲੋੜ ਹੈ, ਇਹਨੂੰ ਸ਼ੇਅਰ ਕਰਕੇ ਲੋਕਾਂ ਦੇ ਦਿਮਾਗ 'ਚ ਵਾੜਨ ਦੀ ਲੋੜ ਹੈ। ਤੁਸੀਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ੍ਰੀ ਅਕਾਲ।